ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰੇਮ ਸਿੰਘ, ਸੇਵਾਦਾਰ ਗੁਰਦੁਆਰਾ ਸਾਹਿਬ ਕਲਗੀਧਰ ਸਿੰਘ ਸਭਾ ਮੁਹੱਲਾ ਮਹਿਤਾਬਗੜ੍ਹ ਵਿਖੇ। ਜਿੰਨੇ ਮੇਰੀ ਇਸ ਵੀਡੀਓ ਨੂੰ ਵੇਖ ਰਹੇ ਮੇਰੀ ਭੈਣ, ਵੀਰ, ਬਜ਼ੁਰਗ ਸਾਰੇ ਜਣੇ, ਤੁਹਾਡੇ ਚਰਨਾਂ ਵਿੱਚ ਇੱਕ ਬੇਨਤੀ ਆ ਕਿ ਸੰਗਤ ਜੀ, ਦਸ ਅਪ੍ਰੈਲ ਨੂੰ ਦਿਨ ਵੀਰਵਾਰ ਨੂੰ ਗੁਰਦੁਆਰਾ ਸਾਹਿਬ ਮਹਿਤਾਬਗੜ੍ਹ ਵਿਖੇ ਅੰਮ੍ਰਿਤ ਸੰਚਾਰ ਕਰਾਇਆ ਜਾ ਰਿਹਾ ਵਾ। ਆਪ ਜੀ ਭਲੀ ਭਾਂਤੀ ਜਾਣਦੇ ਹੋ ਕਿ ਪਹਿਲਾਂ ਜਿੱਦਾਂ ਮਹਿਤਾਬਗੜ੍ਹ ਦੇ ਵਿੱਚ ਨੌਜਵਾਨੀ ਦਾ ਹਾਲ ਹੋਇਆ ਪਿਆ ਵਾ, ਕਿੱਦਾਂ ਸਾਡੇ ਨੌਜਵਾਨ ਵੀਰ ਜਿਹੜੇ ਨਸ਼ੇ ਦੇ ਨਾਲ ਟੀਕੇ ਲਾ ਲਾ ਮਰੀ ਜਾਂਦੇ ਆ, ਗਲੀਆਂ ਮੋੜਾਂ ਤੇ ਖੜ੍ਹ ਜਾਂਦੇ ਆ, ਐ ਸ਼ਰੇਆਮ ਨਸ਼ੇ ਦੇ ਟੀਕੇ ਵੀ ਲੱਗ ਰਹੇ ਆ, ਭੰਗ ਸਿਗਰਟਾਂ ਬੀੜੀਆਂ ਪੀ ਹੋ ਰਹੀਆਂ, ਕਿਤੇ ਹੁੱਕਾ ਬਾਲ ਕੇ ਬੈਠੇ ਮੁੰਡੇ। ਤੇ ਮੈਂ ਤੁਹਾਡੇ ਨਾਲ ਕੋਈ ਸਾਨੂੰ ਰੋਸਾ ਨਹੀਂ ਆ, ਤੁਸੀਂ ਸਾਡੇ ਵੀਰ ਹੋ। ਮੈਂ ਤੁਹਾਡੇ ਸਾਰੇ ਵੀਰ ਦੇ ਚਰਨਾਂ ਵਿੱਚ ਬੇਨਤੀ ਕਰਦਾ ਵਾਂ ਕਿ ਵੀਰੋ, ਇਹਨਾਂ ਨਸ਼ੇ ਨੂੰ ਛੱਡੋ, ਤੁਸੀਂ ਸ਼ਰਾਬ ਨੂੰ ਛੱਡੋ, ਆਹ ਹੁੱਕੇ ਜਿਹੜੇ ਬੀੜੀਆਂ ਸਿਗਰਟਾਂ ਤੁਸੀਂ ਭਰ ਭਰ ਪੀਂਦੇ, ਇਹਨਾਂ ਨੂੰ ਛੱਡੋ, ਨਸ਼ੇ ਨੂੰ ਛੱਡੋ। ਤੁਸੀਂ ਦਸ ਤਰੀਕ ਨੂੰ ਆਪਾਂ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਸਿੰਘ ਸਜੀਏ, ਨਸ਼ੇ ਛੱਡ ਦਿਓ ਮੇਰੇ ਵੀਰੋ। ਇਹ ਨਸ਼ੇ ਨੇ ਤੁਹਾਡੀ ਜਵਾਨੀ ਬਰਬਾਦੀ ਗਾਲ ਦੇ ਦਿੱਤੀ ਆ, ਬਰਬਾਦੀ ਖਾ ਸੁੱਟੀ ਇਸ ਨਸ਼ੇ ਨੇ ਤੁਹਾਡੀ, ਪਰਿਵਾਰ ਤੁਹਾਡੇ ਖਰਾਬ ਕਰ ਸੁੱਟੇ। ਇੱਕੋ ਹੀ ਇਹਦਾ ਹੱਲ ਆ ਆਪਣਾ। ਜਿੰਨੇ ਮੇਰੀ ਵੀਡੀਓ ਵੇਖ ਰਹੇ ਸਾਰੇ ਭਰਾਵਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਸਾਰੀ ਸੰਗਤ ਦਸ ਤਰੀਕ ਨੂੰ ਗੁਰੂ ਘਰ ਵਿਖੇ ਜ਼ਰੂਰ ਪਹੁੰਚਿਓ ਤੇ ਆਪਾਂ ਸਾਰੇ ਜਣੇ ਭੈਣ ਭਰਾ ਰਲ ਕੇ ਆਪਾਂ ਮਹਾਰਾਜ ਅੱਗੇ ਵੀ ਅਰਦਾਸ ਕਰੀਏ ਕਿ ਸਾਡੇ ਭੈਣ ਭਰਾ ਜੋ ਇਸ ਮਹਿਤਾਬਗੜ੍ਹ ਦੇ ਵਿੱਚ ਨਸ਼ੇ ਦੇ ਨਾਲ ਲੱਗੇ ਹੋਏ ਆ, ਉਹ ਨਸ਼ੇ ਤੋਂ ਬਚਣ, ਗੁਰੂ ਵਾਲੇ ਬਣਨ ਤੇ ਆਪਾਂ ਆਪਣਾ ਜੀਵਨ ਵੀ ਸਫਲਾ ਕਰੀਏ ਤੇ ਨਸ਼ੇ ਦੇ ਕੋਹੜ ਤੋਂ ਵੀ ਆਪਾਂ ਮੁਕਤੀ ਪਾਈਏ। ਇੰਨੀਆਂ ਮੇਰੀ ਬੇਨਤੀ ਪ੍ਰਵਾਨ ਕਰਿਓ ਭਰਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।